ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਨਸ਼ਿਆਂ ਦੇ ਖਿਲਾਫ ਅਤੇ ਮਾੜੇ ਅਨਸਰਾਂ ਦੇ ਖਿਲਾਫ ਇੱਕ ਵਿਸ਼ੇਸ਼ ਜਿਹੜੀ ਮੁਹਿੰਮ ਚਲਾਈ ਜਾ ਰਹੀ ਆ, ਜਿਸ ਦੇ ਨਤੀਜੇ ਵੀ ਵਧੀਆ ਦੇਖਣ ਨੂੰ ਮਿਲ ਰਹੇ ਹਨ। ਤੇ ਜੇ ਅਸੀਂ ਪੁਲਿਸ ਜ਼ਿਲ੍ਹਾ ਲੁਧਿਆਣਾ ਦਿਹਾਤੀ ਦੀ ਗੱਲ ਕਰੀਏ ਤਾਂ ਇੱਥੋਂ ਦੀ ਪੁਲਿਸ ਵੱਲੋਂ ਵੀ ਨਸ਼ਿਆਂ ਤੇ ਮਾੜੇ ਅਨਸਰਾਂ ਦੇ ਖਿਲਾਫ ਜੋ ਮੁਹਿੰਮ ਚਲਾਈ ਜਾ ਰਹੀ ਆ, ਉਸ ਦੇ ਨਤੀਜੇ ਵੀ ਦੇਖਣ ਨੂੰ ਬਹੁਤ ਹੀ ਵਧੀਆ ਮਿਲ ਰਹੇ ਆ, ਕਿਉਂਕਿ ਪੁਲਿਸ ਵੱਲੋਂ ਨਸ਼ੇ ਦੇ ਸਮਗਲਰਾਂ ਦੇ ਖਿਲਾਫ ਜੋ ਇੱਕ ਵੱਡੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਆ, ਉਸੇ ਲੜੀ ਦੇ ਤਹਿਤ ਅੱਜ ਜਗਰਾਉਂ ਪੁਲਿਸ ਵੱਲੋਂ ਇੱਕ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਤਿੰਨ ਕਿੱਲੋ ਤੋਂ ਵੱਧ ਹੀਰੋਇਨ ਸਮੇਤ ਤਿੰਨ ਵਿਅਕਤੀਆਂ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ। ਤੇ ਇਸ ਸੰਬੰਧੀ ਜਾਣਕਾਰੀ ਦੇਣ ਲਈ ਅੱਜ ਪੁਲਿਸ ਸਿਵਲ ਲਾਈਨ ਵਿਖੇ ਸਾਡੇ ਪੁਲਿਸ ਜ਼ਿਲ੍ਹਾ ਲੁਧਿਆਣਾ ਦਿਹਾਤੀ ਦੇ ਮਾਨਯੋਗ ਐਸਐਸਪੀ ਡਾਕਟਰ ਅੰਕੁਰ ਗੁਪਤਾ ਜੀ, ਉਹਨਾਂ ਵੱਲੋਂ ਵਿਸ਼ੇਸ਼ ਪ੍ਰੈਸ ਕਾਨਫਰੰਸ ਜਿਹੜੀ ਆ ਕੀਤੀ ਜਾ ਰਹੀ ਆ। ਉਹ ਅੱਜ ਵੱਡੀ ਕਾਮਯਾਬੀ ਨੂੰ ਲੈ ਕੇ ਪੱਤਰਕਾਰਾਂ ਨੂੰ ਸੰਬੋਧਨ ਕਰਦੇ ਹੋਏ ਕੀ ਕਹਿੰਦੇ ਆ, ਤੁਸੀਂ ਵੀ ਸੁਣ ਲਓ।
ਵਿੱਚ ਅ, ਮਾਨਯੋਗ ਸਾਡੇ ਸੀਐਮ ਸਾਹਿਬ ਪੰਜਾਬ, ਡੀਜੀ ਸਾਹਿਬ ਪੰਜਾਬ, ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਹੇਠ ਅ, ਜ- ਜਗਰਾਉਂ ਪੁਲਿਸ ਵੱਲੋਂ ਪਹਿਲਾਂ ਵੀ ਅ, ਜਿਹੜੀ ਨਸ਼ਿਆਂ ਦੇ ਖਿਲਾਫ ਕਾਰਵਾਈ ਹੈ, ਉਹ ਨਿਰੰਤਰ ਜਾਰੀ ਹੈ ਅ, ਤੇ ਇਹਦੀ ਲਗਾਤਾਰਤਾ ਦੇ ਵਿੱਚ ਹੀ ਕੱਲ੍ਹ ਸਾਨੂੰ ਅ, ਇੱਕ ਵਧੀਆ ਕਾਮਯਾਬੀ ਹਾਸਲ ਹੋਈ, ਜਦੋਂ ਕਿ ਅ, ਇੱਕ ਪਰਚਾ ਅਸੀਂ ਦਰਜ ਕੀਤਾ ਦੋ ਸੌ ਛਿਆਹਠ ਨੰਬਰ ਅ, ਦੋ ਹਜ਼ਾਰ ਪੱਚੀ ਦੇ ਵਿੱਚ ਇੱਕੀ ਪੱਚੀ ਐਨਡੀਪੀਐਸ ਐਕਟ ਦਾ, ਥਾਣਾ ਸਦਰ ਸਦਰ ਜਗਰਾਉਂ ਦੇ ਵਿੱਚ। ਤੇ ਇਹਦੇ ਵਿੱਚ ਟੋਟਲ ਅਸੀਂ ਤਿੰਨ ਦੋਸ਼ੀ ਫੜੇ ਹੈਗੇ ਆ ਜੀ। ਇਹਨਾਂ ਦੇ ਨਾਮ ਨੇ ਅਮਨਦੀਪ ਸਿੰਘ ਉਰਫ ਰੋਮੀ, ਪਵਨ ਕੁਮਾਰ ਉਰਫ ਰਾਏ ਤੇ ਬਚਿੱਤਰ ਸਿੰਘ। ਇਹ ਤਿੰਨ ਬੰਦਿਆਂ ਤੋਂ ਇਹ ਤਿੰਨ ਬੰਦਿਆਂ ਤੋਂ ਸਾਨੂੰ ਅਹ, ਕ- ਕਰੀਬ ਤਿੰਨ ਕਿਲੋ ਬਹੱਤਰ ਗ੍ਰਾਮ ਹੈਰੋਇਨ, ਅਹ, ਜਿਹੜੀ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਆਉਂਦੀ ਹੈ, ਇਹ ਰਿਕਵਰ ਹੋਈ ਹੈ। ਨਾਲ ਗੱਡੀ ਇਹਨਾਂ ਕੋਲ ਹੈਗੀ ਸੀ Scorpio N, number applied for ਹੈ ਪੀਬੀ ਦਸ, ਅਪਲਾਈਡ ਫਾਰ ਨੰਬਰ ਹੈ। ਸੋ ਇਹ ਰਿਕਵਰੀ ਕੀਤੀ ਹੈ ਆਪਾਂ। ਤੇ ਮੈਂ ਇਹ ਦੱਸਣਾ ਚਾਹਾਂਗਾ ਵੀ ਅਹ, ਇਹ ਜਿਹੜਾ ਅਮਨਦੀਪ ਰੋਮੀ ਹੈਗਾ, ਇਹਦੇ ਖਿਲਾਫ ਪਹਿਲਾਂ ਵੀ ਕਰੀਬ ਚੌਦਾਂ ਪਰਚੇ ਦਰਜ ਹੈਗੇ ਨੇ ਵੱਖ-ਵੱਖ ਧਾਰਾਵਾਂ ਦੇ ਅੰਦਰ, ਜਿਹਦੇ ਵਿੱਚ Excise Act, Arms Act, even N D P S Act ਦੇ ਵੀ ਅਹ, ਪਰਚੇ ਸ਼ਾਮਲ ਹੈਗੇ ਨੇ। ਸੋ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਵੀ ਇਹ ਇੱਕ ਮੁਕੱਦਮੇ ਦੇ ਵਿੱਚ ਜਿਹੜਾ ਐਂਟੀ ਨਾਰਕੋਟਿਕ ਟਾਸਕ ਫੋਰਸ, ਉਹਨਾਂ ਨੂੰ ਵੀ ਵਾਂਟਡ ਹੈਗਾ।
ਦਰਸ਼ਕੋ, ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਸਾਡੇ ਪੁਲਿਸ ਜ਼ਿਲ੍ਹਾ ਲੁਧਿਆਣਾ ਦਿਹਾਤੀ ਦੇ ਮਾਨਯੋਗ ਐਸਐਸਪੀ ਡਾਕਟਰ ਅੰਕੁਰ ਗੁਪਤਾ ਨੇ ਪ੍ਰੈਸ ਕਾਨਫਰੰਸ ਦੌਰਾਨ ਇਹ ਤਿੰਨੇ ਦੋਸ਼ੀਆਂ ਦੇ ਸੰਬੰਧੀ ਜਾਣਕਾਰੀ ਦਿੱਤੀ ਕਿ ਕਿਸ ਤਰ੍ਹਾਂ ਤਿੰਨ ਕਿਲੋ ਤੋਂ ਵੱਧ ਜਿਹੜੀ ਹੀਰੋਇਨ ਆ ਜਿਹੜੀ ਆ ਫੜੀ ਗਈ ਆ, ਤੇ ਪਹਿਲਾਂ ਵੀ ਜਗਰਾਉਂ ਪੁਲਿਸ ਤਿੰਨ ਕਿਲੋ ਹੀਰੋਇਨ ਫੜਨ ਵਿੱਚ ਕਾਮਯਾਬ ਹੋ ਚੁੱਕੀ ਆ। ਤੇ ਜੇ ਅਸੀਂ ਭਾਵੇਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਦੱਸ ਦਿੱਤਾ ਪ੍ਰੈਸ ਕਾਨਫਰੰਸ ਦੇ ਦੌਰਾਨ, ਅਸੀਂ ਤੁਹਾਡੀ ਜਾਣਕਾਰੀ 'ਚ ਵਾਧਾ ਕਰ ਦਿੰਦੇ ਹਾਂ ਵੀ ਜਿਹੜਾ ਪੁਲਿਸ ਨੇ ਅਮਨਦੀਪ ਸਿੰਘ ਉਰਫ ਰੋਮੀ, ਪੁੱਤਰ ਗੁਰਬਚਨ ਸਿੰਘ, ਪੁੱਤਰ ਜਸਵੰਤ ਸਿੰਘ, ਵਾਸੀ ਕੋਟ ਮੰਗਲ ਸਿੰਘ, ਇਹ ਲੁਧਿਆਣੇ ਦਾ ਰਹਿਣ ਵਾਲਾ ਜੀ, ਇਹਦੇ ਖਿਲਾਫ ਘੱਟ ਤੋਂ ਘੱਟ ਪਹਿਲਾਂ ਵੀ ਵੱਖ-ਵੱਖ ਧਾਰਾਵਾਂ ਦੇ ਅਧੀਨ ਚੌਦਾਂ ਮਾਮਲੇ ਦਰਜ ਹਨ। ਤੇ ਜਿਹੜਾ ਦੂਜਾ ਦੋਸ਼ੀ ਆ ਫੜਿਆ ਗਿਆ ਨਾਲ ਇਹਨਾਂ ਦੇ, ਪਵਨ ਕੁਮਾਰ ਪੁੱਤਰ ਸ਼ਿਵ ਸ਼ੰਕਰ ਰਾਏ, ਸ਼ਹਿਜ਼ਾਦਾ ਅਜੀਤ ਨਗਰ ਲੁਧਿਆਣਾ, ਇਹਦੇ ਖਿਲਾਫ ਵੀ ਇੱਕ ਮੁਕੱਦਮਾ ਦਰਜ ਆ। ਤੇ ਜਿਹੜਾ ਤੀਜਾ ਦੋਸ਼ੀ ਆ ਬਚਿੱਤਰ ਸਿੰਘ ਪੁੱਤਰ ਬਲਵਿੰਦਰ ਸਿੰਘ, ਵਾਸੀ ਆਲਸ, ਜ਼ਿਲ੍ਹਾ ਫਿਰੋਜ਼ਪੁਰ, ਉਹਦੇ ਖਿਲਾਫ ਹਜੇ ਤੱਕ ਜਿਹੜਾ ਕੋਈ ਮੁਕੱਦਮਾ ਦਰਜ ਨਹੀਂ ਹੈਗਾ। ਤੇ ਹੁਣ ਆਪਾਂ ਦੇਖਦੇ ਹਾਂ ਵੀ ਪੁਲਿਸ ਇਹਨਾਂ ਦੋਸ਼ੀਆਂ ਤੋਂ ਹੋਰ ਕੀ ਬਰਾਮਦ ਕਰਨ ਵਿੱਚ ਕਾਮਯਾਬ ਹੁੰਦੀ ਆ, ਜਾਂ ਇਹਨਾਂ ਵਿਅਕਤੀਆਂ ਨੇ ਕਿਸ ਕਿਸ ਨੂੰ ਇਹ ਹੀਰੋਇਨ ਜਿਹੜੀ ਸਪਲਾਈ ਕਰਨੀ ਸੀ, ਇਹਦੇ ਵਿੱਚ ਹੋਰ ਕੌਣ ਦੋਸ਼ੀ ਆ, ਉਹਨਾਂ ਨੂੰ ਗ੍ਰਿਫਤਾਰ ਕਰਕੇ ਪੁਲਿਸ ਆਉਣ ਵਾਲੇ ਸਮੇਂ 'ਚ ਕੀ ਵੱਡੇ ਖੁਲਾਸੇ ਕਰਦੀ ਆ, ਇਹ ਆਉਣ ਵਾਲਾ ਸਮਾਂ ਦੱਸੂਗਾ। ਜਦ ਤੱਕ ਤੁਸੀਂ ਦੇਖਦੇ ਰਹੋ ਹੱਕ ਸੱਚ ਦੀ ਅਵਾਜ News Punjab.